ਕੀਤਬਾਤੀ ਕੀ ਤਾਏ ਹਾਰ ਸ੍ਰੀ ਭਗਵਤੀ ਕੀ ਪਾਦਸ਼ਾਹੇ ਦਸਵੇਂ ਪ੍ਰਥਮ ਭਗਵਤੀ ਸਮਰਕਾਇ ਗੁਰੂ ਨਾਲ ਕਬਈ ਤੇ ਆਏ ਤੇ ਰੰਗਤ ਗੁਰ ਕੀ ਅਮਰਦਾਸ ਰੰਗਾਸਿ ਹੋਇ ਸਤਾਏ ਅਰਜਨ ਹਰ ਗੋਬਿੰਦ ਨਾਮ ਸਿਮਰਉ ਸਿਰੀ ਹਰਿ ਲਾਏ ਸ੍ਰੀ ਹਰਿ ਕ੍ਰਿਸ਼ਣ ਤੇ ਆਈ ਆ ਜਿਤਿ ਸਭ ਦੁੱਖ ਜਾਏ ਤੀਰ ਬਹਾਦਰ ਸਮਰਿਆਇ ਘਰ ਨਾਉ ਨਿਤਿਆਰੇ ਤਾਏ ਸਰਥਾਏ ਵੇਸ ਤਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰਬ ਥਾਈ ਹੋਇ ਸਤਿ ਹਾਈ ਦਸਤ ਪਾਤਸ਼ਾਹ ਜੀ ਦੇ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦਾ ਧਿਆਨ ਤਰ ਕੇ ਬੋਲੋ ਜੀ ਵਾਹਿਗੁਰੂ ਪੰਜਾਬ ਪਿਆਰਿਆਂ ਚੋਹ ਸਾਹਿਬ ਜਾਦਿਆਂ ਚਾਲਿਆਂ ਮੁਕਤਿਆ ਹੱਠੀਆਂ ਜੱਪੀਆਂ ਤੱਪੀਆਂ ਜਿਨਾ ਨਾਮ ਜਪਿਆ ਵਣ ਛਕਿਆ ਦੇਖ ਚਲਾਈ ਤੇਗ ਵਾਹ ਜੀ ਦੇਖ ਕੇ ਅਰਦਿਤ ਕੀਤਾ ਕਹਣਾ ਪਿਆਰਿਆਂ ਸੁਤਿਆਰਿਆਂ ਦੀ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਘਟਾਏ ਖੋਪਰਿਆਂ ਲਹਾਈਆਂ ਚਰਖੜੀਆਂ ਤੇ ਚੜ੍ਹਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾ ਨਾਲ ਨਿਭਾਈ ਤੇਰਾ ਦੇ ਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਡਿਆ ਸਰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਤੇ ਪਿਆਰ ਵਿੱਚ ਤੇ ਪਿਆਰ ਨਾਲ ਸਤਿਕਾਰ ਸਰਬ ਤੋਖੋ ਵਿਨਾਹਰ ਖਾਲਸਾ ਜੀ ਸਾਹਿਬ ਤਹਾ ਤਹ ਰਸ਼ਿਆ ਰਿਆ ਤੇਗ ਤੇਗ ਫਤਿਹ ਰਤ ਕੀ ਪੈਰ ਪੰਛੀ ਜੀ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਦੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਕੇ ਦਾਰ ਕੇ ਸੁਦਾਨ ਰਹਿਤ ਦਾਰ ਵਿਦੇਕਦਾਨ ਵਿਸਾਹਦਾਨ ਪ੍ਰੋਸਾਦਾਨ ਤਾਨਾ ਸਿਰਦਾਰ ਨਾਮਦਾਨ ਸ੍ਰੀ ਅੰਮ੍ਰਿਤ ਸਰਵ ਸਾਹਿਬ ਜੀ ਦੇ ਦਰਸ਼ਨ ਸ਼ਨਾਰ ਚੌਕੀਆਂ ਢੰਡੇ ਬੁੰਗੇ ਜੁਗੂ ਡੋਬਿਆ ਤਾਲ ਘਰ ਮਕਾ ਜੈਕਾਰ ਬੋਲੋ ਜੀ ਸਤਿਗੁਰ ਸਿਖਾ ਲੰਮਿ ਮਨਿ ਮਾਤੀ ਤੇ ਮਤ ਪਤ ਪਦ ਦਾ ਰਖਾਇਆ ਦੁਆ ਹੈ ਗੁਰੂ ਜੈ ਅਕਾਲ ਪੁਰਖ ਆਪੇ ਪੰਥ ਦੇ ਸਦਾ ਸਹਾਈ ਦਾਤਾਰ ਦਿਓ ਸ੍ਰੀ ਗੁਰਦਾਰਾ ਸਾਹਿਬ ਦੀ ਰੋੜ ਪਰਦਾਰਿਆਂ ਉੱਤਤਾਂ ਮਾਣੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਵੇਖੂਲੇ ਦਰਸ਼ਨ ਦੇਵਾਰ ਅਦੇ ਸੇਵਾ ਸੰਭਾਉਦਾ ਦਾਦਰ ਪ੍ਰੇਤਾਰੇ ਖਾਲਸਾ ਜੀ ਨੂੰ ਬਖਸ਼ੂ ਤੇ ਮਾਰਿਆ ਦੇ ਬਾਣ ਨਿਤਾਣੇ ਅੰਨੇ ਪਾਰ ਨਿਉਟਿਆ ਦਿਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜੂਰ ਅਰਦਾਸ ਤੇ ਕੀ ਡੋਲੜੀ ਹੈ ਸਤਿਗੁਰੂ ਜੀ ਆ ਚਾਰ ਪਹਿਰ ਰਹਿਣਾ ਜੀ ਦੇ ਬਾਣੇ ਅੰਦਰ ਤਪੀਟ ਹੋਈ ਚਾਰ ਪਹਿ ਦਿਹਾੜਾ ਆਪਣੇ ਬਾਣੇ ਅੰਦਰ ਤਪੀਟ ਕਰਾਉਣਾ ਅਮਰ ਸ਼ਹੀਦ ਧਰਨ ਧੰਨ ਬਾਵਾ ਜੀ ਤੇਗਰੀਦਰਾ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਆ ਸ਼ਹੀਦਾਂ ਨੂੰ ਸਾਜ ਦੀ ਰਿਕੇ ਪਾਵਨ ਦਰਬਾਰੇ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਣ ਤਿਆਰ ਕੀਤੇ ਗਿਆਂ ਹਨ ਆਪ ਜੀ ਕਿਰਪਾ ਕਰੂ ਸਿੰਘਾਸਣਾਂ ਦੇ ਪ੍ਰਕਾਸ਼ ਮਨ ਉੱਪਰ ਕੇ ਖੁੱਲੇ ਦਰਸ਼ਨ ਦੇਦਾਰ ਪਾਵਨ ਕ੍ਰਮਾਰ ਰੋਇਤੇ ਸੰਗਤਾਂ ਨੂੰ ਪ੍ਰਤਾਰਤ ਕਰੂ ਦਰ ਤੇ ਆਏ ਸੰਗਤ ਦੀ ਦਰਹਾ ਹੈ ਜੀ ਪੈਲ ਕੁੱਲ ਪੇਟਾਂ ਵਾਂਗ ਸੇਵਾ ਮੰਦਰ ਪ੍ਰਵਾਰ ਕਰਨੀਆਂ ਦਰੋਂ ਘਰੋਂ ਸਿੱਖੀ ਸੇਧ ਤੋਂ ਪ੍ਰਸਾਰ ਨਾਮਕਾਰ ਵਕਸ਼ਣਾ ਸ਼ਗ ਪਾਵਨ ਆਵ ਪੂਰੀਆਂ ਕਰਮੀਆਂ ਸਰਬੱਤ ਦੇ ਕਾਰਜ ਦਾ ਵਾਸਕਰ ਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਧੋਖਾ ਸਰੋਸਥਾਨਾ ਤੋਂ ਪ੍ਰਕਾਸ਼ ਸਥਾਨਾ ਦਿਨ ਜਾਨ ਦੇ ਆਗੇ ਆਵਖੋ ਰਸਤੇ ਅੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਰ ਜਨਾ ਬਲੇ ਆਪ ਕੀ ਦਾ ਨਾਮ ਚਿਤ ਆਵੇ ਨਾਲ ਨਾਮ ਚੜੀ वाहिगुरू जी फते बोले